ਆ ਹੁਣ ਜਿਹੜੇ ਪਿੱਛੇ ਪਏ ਨੇ ਨਾ ਤੁਹਾਡੇ ਕਿ ਤੁਸੀਂ ਦਸਮਨ ਦੀ ਬਾਣੀ ਨਾ ਪੜੋ ਬੇ ਦਲੀਲ ਲੋਕ ਤੇ ਅੱਗੇ ਅਸੀਂ ਕੋਰੀਆਂ ਸਲੇਟਾਂ ਜਿਨ੍ਹਾਂ ਦੇ ਉੱਤੇ ਲਿਖ ਦਿੱਤਾ ਕਿ ਨਾ ਦਸਮਨ ਦੀ ਬਾਣੀ ਪੜੋ ਆਖੋ ਵੈਗਰੂ ਵੈਗਰੂ ਇਹਨਾਂ ਨੇ 1984 ਦੇ ਵਿੱਚ ਵੇਖ ਲਿਆ ਇਹ ਕੌਮ ਨੂੰ ਆਪਾਂ ਗੋਲੀਆਂ ਨਾਲ ਨਹੀਂ ਮਾਰ ਸਕਦੇ ਧਿਆਨ ਦੇਣਾ ਜਰਾ ਇਹਨੂੰ ਅਸੀਂ ਗੋਲੀਆਂ ਨਾਲ ਨਹੀਂ ਮਾਰ ਸਕਦੇ ਇਹਨਾਂ ਦੇ ਅੰਦਰੋਂ ਜਿਹੜਾ ਚਿੱਟੇ ਕੱਪੜਿਆਂ ਵਾਲੇ ਤੁਸੀਂ ਸੰਤ ਬਣ ਜਾਓ ਇੱਕ ਮਿੰਟ ਮੈਂ ਆਪ ਜੀ ਨੂੰ ਬੇਨਤੀ ਕਰੂੰਗਾ ਇੱਕ ਵਾਰ ਪ੍ਰਕਰਮਾ ਚ ਮੈਂ ਲੈ ਕੇ ਜਾਣਾ ਆਪ ਜੀ ਨੂੰ ਅੱਖੀਂ ਡਿੱਠੇ ਹਾਲ ਵੇਖਣੇ ਆਖੋ ਵੈਗਰੋ ਮਗਰ ਤੁਸੀਂ ਗੋਲ ਪੱਗ ਚਿੱਟੀ ਬੰਨ ਲਓ ਚਿੱਟੀਆਂ ਜਰਾਬਾਂ ਪਾ ਲਓ ਹੱਥ 'ਚ ਮਾਲਾ ਫੜ ਲਓ ਜਿੱਥੇ ਮਰਜੀ ਪੰਜਾਬ ਨਹੀਂ ਇੰਡੀਆ ਵਿੱਚ ਦੁਨੀਆ ਭਰ ਦੇ ਵਿਜੇ ਤੁਹਾਡੇ ਲੱਗਣਗੇ ਤੁਹਾਨੂੰ ਕੋਈ ਨਹੀਂ ਪੁੱਛੂ ਕਿਸੇ ਬੈਰੀਅਰ ਤੇ ਤੁਹਾਨੂੰ ਟੋਕਨ ਨਹੀਂ ਲੈਣਾ ਪਊਗਾ ਕਿਤੇ ਤੁਹਾਨੂੰ ਟਿਕਟ ਨਹੀਂ ਕਟਾਉਣੀ ਪਊਗੀ ਉੱਤੇ ਆਪਣੇ ਸੰਤ ਲਿਖ ਲਓ ਚਿੱਟੇ ਕੱਪੜੇ ਪਾ ਲਓ ਮਗਰ ਜਿੱਦਣ ਤੁਹਾਡੇ ਗਲ ਵਿੱਚ ਕਿਤੇ ਸ੍ਰੀ ਸਾਹਿਬ ਵੇਖਿਆ ਤੁਹਾਡਾ ਨੀਲਾ ਦਮਾਲਾ ਹੋਇਆ ਉਸ ਚੀਜ ਦੇ ਤੇ ਦੁਸ਼ਮਣ ਨੇ ਉਸ ਰੂਪ ਦੇ ਤੇ ਦੁਸ਼ਮਣ ਨੇ ਤੇ ਸੱਚ ਜਾਣਿਓ ਤੁਸੀਂ ਜਪ ਜੀ ਪੜੀ ਜਾਓ ਤੁਸੀਂ ਆਨੰਦ ਪੜੀ ਜਾਓ ਤੁਹਾਨੂੰ ਕੋਈ ਕੁਝ ਨਹੀਂ ਆਖੂਗਾ ਜਿੱਦਣ ਤੁਸੀਂ ਪੜਿਆ ਨਮੋ ਜਯਤ ਜੁਦੇ ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ ਨਮੋ ਪਰਮ ਦੇਵਤਾ ਨਮੋ ਲੋਕ ਮਾਤਾ ਉਸ ਦਿਨ ਤੁਹਾਡੇ ਦੁਸ਼ਮਣ ਇਸ ਗੱਲ ਦੇ ਪਿੱਛੇ ਜਾਣ ਕੇ ਨੀ ਪਏ ਇਸ ਤਰ੍ਹਾਂ ਨਾ ਸੋਚਣਾ ਕਿ ਸੁੱਤੇ ਸਿੱਧ ਖੇਡ ਖੇਡੀ ਜਾ ਰਹੀ ਆ ਇਹ ਤੁਹਾਡੇ ਅੰਦਰੋਂ ਵੀਰ ਰਸ ਦੀਆਂ ਜੜਾਂ ਪਟਣ ਲਈ ਆਖਿਆ ਜਾ ਰਿਹਾ ਦਸਮ ਦੀ ਬਾਣੀ ਦਾ ਪੜੋ ਆਖੋ ਵਾਹਿਗੁਰੂ ਵਾਹਿਗੁਰੂ ਤੁਹਾਡੇ ਅੰਦਰੋਂ ਪੁੱਟਿਆ ਜਾ ਰਿਹਾ ਹੈ ਤੈਹੀ ਦੁਰਗਾ ਸਾਜ ਕੇ ਜਨਤਾ ਦਾ ਨਾਸ ਕਰਾਇਆ ਇਥੋਂ ਹੀ ਬਲਕ੍ਰਿਸ਼ਨ ਲੈ ਐਡੇ ਐਡੇ ਵੱਡੇ ਵੀਰ ਰਸ ਦੇ ਬਚਨ ਹਾਜਰ ਉਹ ਜਿਨ੍ਹਾਂ ਨੇ ਅੰਦਰ ਸੋਚ ਲਿਆ ਵਾ ਕਿ ਇਹਨਾਂ ਨੂੰ ਗੋਲੀਆਂ ਨਾਲ ਨਹੀਂ ਮਾਰ ਸਕੇ ਫਿਰ ਕਿਤਰਾ ਮਾਰੀਏ ਜਿਹੜੇ ਉਹਨਾਂ ਦੇ ਸਿਆਣੇ ਦਿਮਾਗ ਆ ਉਹਨਾਂ ਕਹਿਆ ਇਹਨਾਂ ਚੋਂ ਦਸਮਨ ਦੀ ਬਾਣੀ ਘਟਾ ਦਿਓ ਇਹ ਦਸਮਨ ਦੀ ਬਾਣੀ ਪੜਨੀ ਸ਼ਰਦਣ ਆਪੇ ਹੀ ਸੰਤ ਮਰ ਜਾਣਗੇ ਆਪੇ ਹੀ ਸ਼ਾਂਤ ਹੋ ਜਾਣਗੇ ਇਹਨਾਂ ਅੰਦਰੋਂ ਉਹ ਵੀਰ ਰਸ ਮਰ ਜਾਏ ਜਿਹੜਾ ਰੋਜ਼ ਪੜਦੇ ਰਾਜ ਕਰੇਗਾ ਆਕੀ ਰਹੇ ਨਾ ਕੋਈ ਇਹਨਾਂ ਦੀ ਭਾਵਨਾ ਆਪੇ ਹੀ ਖਤਮ ਹੋ ਜਾਊ ਤਾਂ ਕਿਆ ਜਾ ਰਿਹਾ ਦਸਮਨ ਦੀ ਬਾਣੀ ਨਾ ਪੜੋ ਤਾ ਕਿਆ ਜਾ ਰਿਹਾ ਜੱਜ ਸਾਹਿਬ ਨਾਲ ਪੜੋ ਕਿਉਂ ਆਖੋ ਵਾਹਿਗੁਰੂ ਵਾਹਿਗੁਰੂ ਦਸਮ ਪਿਤਾ ਨੇ ਇੱਕ ਚੰਡੀ ਦੀ ਵਾਰ ਜਿੱਥੇ ਲਿਖੀ ਨਾ ਤੁਸੀਂ ਕੁਝ ਉਹਨੂੰ ਆਖੋ ਕੋਈ ਨਾਇਕਾ ਬਣਾ ਕੇ ਮੇਰੇ ਸਤਿਗੁਰੂ ਨੇ ਇਹ ਜਿਹੜਾ ਕਾਵਿ ਰਚਿਆ ਆਖੋ ਵਾਹਿਗੁਰੂ ਵਾਹਿਗੁਰੂ ਜਿਸ ਨਾਇਕਾ ਦੇ ਨਾਮ ਤੇ ਕਿਤਾਬ ਲਿਖੀ ਜਿਸ ਨਾਇਕਾ ਦੇ ਨਾਮ ਤੇ ਕਵਤਾ ਕਾਵਿ ਰਚਿਆ ਉਹਦਾ ਨਾਮ ਦੁਰਗਾ ਰੱਖਿਆ ਦੁਰਗਾ ਆਖੋ ਵਾਹਿਗੁਰੂ ਤੇ ਬੜੇ ਪਿਆਰੇ ਬਚਨ ਆਖਿਆ ਨਰੰਕਾਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਕ੍ਰਿਸ਼ਨ ਨੂੰ ਲੜਦੇ ਨੂੰ ਵੇਖਿਆ ਮਾਂ ਭਾਰਤ ਦੇ ਵਿੱਚ ਆਖੋ ਵਾਹਿਗੁਰੂ ਹਾਏ ਗੁਰੂ ਕ੍ਰਿਸ਼ਨ ਨੂੰ ਕੇਸਾ ਤੋਂ ਫੜ ਕੇ ਕੰਸ ਨੂੰ ਮਾਰਦੇ ਨੂੰ ਵੇਖਿਆ ਦੁਨੀਆ ਨੇ ਆਖਿਆ ਕ੍ਰਿਸ਼ਨ ਨੇ ਮਾਰਿਆ ਆਖੋ ਵਾਹਿਗੁਰੂ ਹਾਏ ਗੁਰੂ ਦਸ਼ਮਪਤਾਨ ਕੇ ਆਨੇ ਕ੍ਰਿਸ਼ਨ ਨੇ ਨਹੀਂ ਮਾਰਿਆ ਕਿਤੇ ਰਾਮਚੰਦਰ ਦੇ ਰੂਪ ਵਿੱਚ ਜਦੋਂ ਰਾਵਣ ਨੂੰ ਮਾਰਿਆ ਦੁਨੀਆ ਨੇ ਕਹਿ ਰਾਵਣ ਨੂੰ ਰਾਮ ਨੇ ਮਾਰਿਆ ਕਹਿੰਦੇ ਨਹੀਂ ਨਹੀਂ ਆ ਦਸ਼ਮ ਨੇ ਸਭ ਕੁਝ ਸਮਝਾਇਆ ਤੇਥੋਂ ਹੀ ਬਲਰਾਮ ਲੈ ਧਿਆਨ ਦੇਣਾ ਤੇਥੋਂ ਹੀ ਬਲਰਾਮ ਲੈ ਸਮਝ ਰਹੇ ਹੋ ਤੇਥੋਂ ਮਤਲਬ ਤੇਰੇ ਕੋਲ